ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ।
ਹਾਂਜੀ।
ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਸਾਰੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ। ਮੈਂ ਸਰਪੰਚ ਦੇ ਨਾਤੇ ਹੋਣ ਤੇ ਜੋ ਵੀ ਪਿੰਡ ਦੇ ਕੰਮ ਆ, ਉਹ ਸਾਰੇ ਸੁਚੱਜੇ ਢੰਗ ਨਾਲ ਸਰਕਾਰ ਤੋਂ ਗ੍ਰਾਂਟ ਲੈ ਕੇ ਤੇ ਪਿੰਡ ਨੂੰ ਇੱਕ ਨੰਬਰ ਪਿੰਡ ਬਣਾਉਣ ਦੀ ਕੋਸ਼ਿਸ਼ ਕਰਾਂਗਾ।
ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਗਏ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣੇ?
ਵੇਖੋ, ਪਿਛਲੀ ਸਰਕਾਰ ਦੇ ਮੌਕੇ ਤੇ ਗਲੀਆਂ ਦੋ ਰਹਿੰਦੀਆਂ ਸੀ ਸਾਡੀਆਂ, ਉਹ ਗਲੀਆਂ ਨੂੰ ਪੂਰਾ ਕੀਤਾ ਜੋ ਇੱਕ ਤੇ ਇਲੈਕਸ਼ਨ ਤੋਂ ਪਹਿਲੇ ਬਣਾ ਦਿੱਤੀ ਸੀ ਪ੍ਰਬੰਧਕ ਲਾ ਕੇ, ਤੇ ਜਿਹੜੀਆਂ ਦੋ ਆ ਉਹ ਇਸ ਟਾਈਮ ਹੁਣ ਬਣ ਜਾਣਗੀਆਂ। ਪੈਸਾ ਸਾਡੇ ਖਾਤੇ 'ਚ ਪਿਛਲੇ ਹੈਗਾ ਤੇ ਬਾਕੀ ਸਰਕਾਰ ਦੇਗੀ। ਤੇ ਪਾਰਕ ਦਾ ਕੰਮ ਹੋਣ ਵਾਲਾ, ਮੜੀਆਂ ਦਾ ਕੰਮ ਵੀ ਹੋਣ ਵਾਲਾ ਸਾਡੇ। ਬਿਲਕੁਲ ਮੜੀਆਂ ਜਿਹੜੀਆਂ ਢੱਠੀਆਂ ਪਈਆਂ, ਕੋਈ ਉੱਥੇ ਨਲਕਾ ਨਹੀਂ, ਕੋਈ ਟੂਟੀ ਨਹੀਂ ਉੱਥੇ।
ਸੋ ਸੋ ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਉਹ ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ, ਵਧੀਆ ਦੇਖਣ ਨਜ਼ਰ ਆਉਂਦੀ ਆ।
ਹਾਂਜੀ। ਹਾਂਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸੁੱਖ ਸਹੂਲਤ ਹੈਗੀ ਆ?
ਨਹੀਂ, ਸਾਡੇ ਕੋਈ ਨਹੀਂ, ਝੂਲੇ ਨਹੀਂ ਨਾ। ਪਹਿਲੀ ਮੇਨ ਮੁੱਦਾ ਸਾਡੇ ਪੰਚਾਇਤ ਦੀ ਜਗ੍ਹਾ ਹੀ ਨਹੀਂ ਹੈਗੀ, ਜਿਸ ਕਰਕੇ ਅਸੀਂ ਕੰਮ ਕੋਈ ਸ਼ੁਰੂ ਕਰ ਨਹੀਂ ਸਕਦੇ। ਪੰਚਾਇਤ ਦੀ ਜਗ੍ਹਾ ਹੋਵੇ ਤੇ ਅਸੀਂ ਡਿਸਪੈਂਸਰੀ ਬਣਾਈਏ ਉੱਥੇ, ਜਾਂ ਹੋਰ ਵੀ ਕੁਝ ਖੇਡਣ ਵਾਸਤੇ ਬੱਚਿਆਂ ਨੂੰ ਪਲੇ ਗਰਾਊਂਡ ਬਣਾਈਏ। ਜਗ੍ਹਾ ਤੋਂ ਮਾਰ ਖਾਂਦੇ ਹਾਂ ਅਸੀਂ। ਹਾਂਜੀ।
ਸੋ ਅਹ, ਤੁਹਾਨੂੰ ਲੱਗਦਾ ਕਿ ਪਿੰਡ ਦੇ ਸਾਰੇ ਕੰਮ ਹੋਣ ਵਾਲੇ ਆ ਲਗਭਗ?
ਹਾਂਜੀ, ਲਗਭਗ ਹੋਏ ਆ, ਜਿਹੜੇ ਹੋਣ ਵਾਲੇ ਉਹ ਮੌਕੇ ਤੇ ਕ- ਪਹਿਲ ਦੇ ਆਧਾਰ ਤੇ ਕਰਾਂਗੇ। ਹਾਂਜੀ।
ਸੋ ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੇ ਘਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਆਸਾਨੀ?
ਰਾਸ਼ਨ ਕਾਰਡ ਤੋਂ ਸਾਡੇ ਲਗਭਗ ਸਾਰੇ ਘਰਾਂ ਦੇ ਬਣੇ ਆ, ਕੋਈ ਚੰਦ ਹੀ ਘਰ, ਦੋ ਚਾਰ ਘਰ ਦੇ ਨਹੀਂ ਬਣੇ ਦੇ, ਉਹਦੀ ਕੋਸ਼ਿਸ਼ ਕਰਾਂਗੇ, ਬਣਾਵਾਂਗੇ ਜ਼ਰੂਰ। ਹਾਂਜੀ।
ਹਾਂ, ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਤਾਂ ਦਾ ਨਜਾਇਜ਼ ਨਾਮ ਪਾਏ ਜਾਂਦੇ ਆ, ਤਾਂ ਤੁਹਾਡੀ ਕੋਈ ਤੇ ਕਿਵੇਂ ਦੇਖਿਆ ਜਾਏਗਾ?
ਹਾਂਜੀ। ਨਹੀਂ ਜੀ, ਸਾਡੇ ਤੋਂ ਕੰਮ ਕਰਾਈਦਾ ਨਰੇਗਾ ਦੇ ਨਾਂ ਜਿਹੜੇ ਪਾਏ ਆ, ਕੰਮ ਕਰਾਈਦਾ ਉਹਨਾਂ ਤਾਂ ਅਸੀਂ। ਹਾਂਜੀ, ਨਾਲ ਹੋ ਕੇ ਕੰਮ ਕਰਾਈਦਾ ਉਹਨਾਂ ਦੇ।
ਸੋ ਕੀ ਕੀ ਲੱਗਦਾ ਤੁਹਾਨੂੰ ਬਿਲਕੁਲ ਜਾਇਜ਼ ਹੈ ਜਿਹੜੇ ਪਾਏ ਜਾਂਦੇ ਆ?
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਜੀ।
ਉਹ ਸਰਪੰਚ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ। ਵੇਖੋ ਜੀ, ਸਾਡੇ ਦੇ ਪਿੰਡ ਵਿੱਚ ਕੋਈ ਐਸਾ ਹਾਂਜੀ ਨਸ਼ਾ ਵੇਚਣ ਵਾਲਾ ਨਾ ਕੋਈ ਹੁੰਦਾ, ਨਾ ਕੋਈ ਵੇਚਦਾ। ਅਗਰ ਜੇ ਕੋਈ ਆਏਗਾ ਵੀ ਤੇ ਅਸੀਂ ਪੰਚਾਇਤ ਨੇ ਮਤਾ ਪਾ ਕੇ ਬ- ਪਾਇਆ ਵੀ ਜਿਹੜਾ ਵੇਚੇਗਾ ਉਹਨੂੰ ਖੁਦ ਸਰਕਾਰ ਨੂੰ ਇਤਲਾਹ ਦੇ ਕੇ ਉਹਨੂੰ ਫੜਾਵਾਂਗੇ, ਨਾ ਕਿਸੇ ਦਾ ਕੰਮ ਹੋਣ ਦਿਆਂਗੇ। ਬੱਚਿਆਂ ਦੀ ਜੇ ਭਵਿੱਖ ਵਾਸਤੇ ਚੰਗਾ ਕੰਮ ਕਰਾਂਗੇ, ਵਧੀਆ ਕੰਮ ਕਰਾਂਗੇ। ਹਾਂਜੀ।
ਸੋ ਅ, ਸਰਪੰਚ ਸਾਹਿਬ, ਅ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ।
ਹਾਂਜੀ।
ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਵੇਖੋ ਜੀ, ਸਾਡੇ ਪਹਿਲੀ ਗੱਲ ਤੇ ਲੋਕ ਸਾਡੇ ਚੰਗੇ ਝਗੜਾ ਕਰਦੇ ਹੀ ਨਹੀਂਗੇ। ਜੇ ਇੱਕ ਦੋ ਝਗੜੇ ਹੋਏ ਵੀ ਆ ਤੇ ਉਹਦੇ ਬੈਠ ਕੇ ਅਸੀਂ ਇੱਥੇ ਪੰਚਾਇਤ 'ਚ ਨਿਬੇੜ ਦਿੱਤਾ ਉਹਨਾਂ ਦਾ। ਥਾਣੇ ਗਏ ਵੀ ਤਾਂ ਉੱਥੋਂ ਟਾਈਮ ਲੈ ਕੇ ਅਸੀਂ ਪਿੰਡ ਆ ਜਾਂਦੇ ਰਹੇ ਆ, ਇੱਥੇ ਰਾਜੀਨਾਮਾ ਕਰਾ ਕੇ ਤੇ ਦੇ ਆਉਂਦੇ ਰਹੇ ਆ ਆਪਾਂ ਨੂੰ। ਹਾਂਜੀ।
ਜੀ ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂਜੀ। ਵੇਖੋ ਜੀ, ਸਾਡੀ ਕੋਸ਼ਿਸ਼ ਆ ਉਹਨਾਂ ਨੂੰ ਖੇਡਣ ਵਾਸਤੇ ਇੱਕ ਜਗ੍ਹਾ ਖਰੀਦ ਕੇ ਦਈਏ, ਜਿਸ ਤਰ੍ਹਾਂ ਹੋਏ ਥੋੜ੍ਹੀ ਬਹੁਤੀ ਜਗ੍ਹਾ ਖਰੀਦੀ ਤਾਂ ਉੱਥੇ ਖੇਡ ਕਰ ਕਰ ਸਕਣ ਖੇਡਾਂ ਤਕਾਨਾਂ ਨੂੰ। ਤੇ ਜੋ ਖੇਡਾਂ ਬੱਚੇ ਜਾਣਗੇ ਉਹ ਨਸ਼ੇ ਤੋਂ ਪ੍ਰੇਰਿਤ ਹੋਣਗੇ, ਨਸ਼ੇ ਵੱਲ ਨਹੀਂ ਧਿਆਨ ਕਰਨਗੇ।
ਹਾਂ।
ਤੇ ਸਾਡੀ ਤੇ ਇਹੋ ਕੋਸ਼ਿਸ਼ ਆ ਵੀ ਕੋਈ ਨਾ ਕੋਈ ਜਗ੍ਹਾ ਲੱਭ ਕੇ ਥੋੜ੍ਹੀ ਬਹੁਤੀ ਉਹਨਾਂ ਨੂੰ ਕੋਸ਼ਿਸ਼ ਕਰੀਏ ਤੇ ਉਹਨਾਂ ਨੂੰ ਗਰਾਊਂਡ ਬਣਾ ਕੇ ਦਈਏ, ਗਰਾਊਂਡ ਦੇ ਵਿੱਚ ਫਿਰ ਉਹ ਜਿਮ ਦਾ ਸਮਾਨ ਲੈ ਕੇ ਦਈਏ ਤਾਂ ਜੋ ਜਾ ਕੇ ਉਹ ਖੇਡਾਂ ਵੱਲ ਧਿਆਨ ਕਰਨਗੇ ਤੇ ਨਸ਼ੇ ਵੱਲ ਨਹੀਂ ਜਾਣਗੇ।
ਸਰਪੰਚ ਸਾਹਿਬ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਵਿੱਚ ਕੋਈ ਸਟਾਫ ਦੀ ਕਮੀ ਲੱਗਦੀ ਆ ਜਾਂ ਸਕੂਲ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਵੇਖੋ ਜੀ, ਸਕੂਲ ਸਾਡਾ ਤਾਂ ਮਿਡਲ ਪਹਿਲਾਂ ਬਣਿਆ, ਬਹੁਤ ਸੋਹਣੇ ਬੱਚੇ ਪੜ੍ਹਾਈ ਕਰਦੇ, ਸਟਾਫ ਬਹੁਤ ਵਧੀਆ ਸਾਡੇ ਇੱਥੇ, ਪ੍ਰਾਈਵੇਟ ਸਕੂਲਾਂ ਨਾਲੋਂ ਵੀ ਪੜ੍ਹਾਈ ਵਧੀਆ ਕਰਾ ਰਿਹਾ। ਅਗਰ ਸਕੂਲ ਦੀ ਬਿਲਡਿੰਗ ਜਾ ਕੇ ਵੇਖੋ ਤੇ ਇਹੋ ਜਿਹੀ ਪ੍ਰਾਈਵੇਟ ਸਕੂਲਾਂ ਦੀ ਬਿਲਡਿੰਗ ਦੀ ਸਾਡੇ ਸਰਕਾਰੀ ਸਕੂਲ ਦੀ ਬਿਲਡਿੰਗ ਬਣੀ ਹੈ। ਬੱਚਿਆਂ ਨੂੰ ਬਹੁਤ ਪ੍ਰੇਰਨਾ ਦੇ ਰਹੇ ਮਾਸਟਰ, ਸਟਾਫ ਜਿਹੜਾ ਬਹੁਤ ਵਧੀਆ ਇੱਥੇ ਸਾਡੇ।
ਸਰਪੰਚ ਸਾਹਿਬ, ਕੱਚੇ ਕੋਠਿਆਂ ਦੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ ਆ। ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ ਨੇ?
ਵੇਖੋ ਜੀ, ਪਲਾਈ ਸਾਡੇ ਕੱਚੇ ਕੋਠੇ ਦੇ ਚਾਰ ਪੰਜ ਹੀ ਹੈਗੇ, ਉਹ ਪਲਾਈ ਕੀਤੇ, ਲੇਕਿਨ ਗ੍ਰਾਂਟ ਅਜੇ ਤੱਕ ਕੋਈ ਨਹੀਂ ਆਈ ਹੁੰਦੀ। ਹਾਂਜੀ, ਤੇ ਬਾਕੀ ਦੇ ਮਕਾਨ ਪੱਕੇ ਸਾਰੇ। ਹਾਂਜੀ।
ਸੋ ਅ, ਸਰਪੰਚ ਸਾਹਿਬ, ਤੁਸੀਂ ਕਿਹੜਾ ਪਹਿਲ ਦੇ ਆਧਾਰ ਤੇ ਹੁਣ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਪਿੰਡ ਵੇਖੋ ਜੀ, ਗਲੀਆਂ ਦੋ ਕੁ ਇੰਟਰਲਾਕ ਹੋਣ ਲੈਂਦੀਆਂ, ਉਹ ਕਰਾਉਣੀਆਂ। ਇੱਕ ਪਾਰਕ ਦਾ ਜਗ੍ਹਾ ਥ- ਦੋ ਕਨਾਲ ਹੈਗੀ ਆ, ਉਹ ਚਾਰ ਚੁਫੇਰੇ ਦੀਵਾਰਾਂ ਕਢਾਉਣੀਆਂ ਤੇ ਉਹਦੇ ਵਾਸਤੇ ਸਾਨੂੰ ਪੈਸੇ ਚਾਹੀਦੇ, ਸਰਕਾਰ ਤੋਂ ਸਹੂਲਤ ਥੋੜ੍ਹੀ ਜਿਹੀ ਮਿਲ ਜੇ ਤੇ ਅੱਛੇ ਤਰੀਕੇ ਨਾਲ ਉੱਥੇ ਜਿਹੜੇ ਗਰਾਊਂਡ ਬਣ ਜੇ ਤੇ ਬੱਚੇ ਜਿਹੜੇ ਸ਼ਾਮਾਂ ਨੂੰ ਖੇਡ ਸਕਣ।
ਜੀ ਸਰ, ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ, ਗਰੀਬ ਤੇ ਕੰਮ ਪੁੱਜਦਾ ਨਹੀਂ ਹੁੰਦੀਆਂ। ਇਹ ਤੁਹਾਡੀ ਅਗਵਾਈ 'ਤੇ ਕਿਵੇਂ ਦੇਖਿਆ ਜਾਏਗਾ?
ਵੇਖੋ ਜੀ, ਸਾਡੇ ਤੇ ਕੋਈ ਕਿੱਟ ਮਿਲੀ ਨਹੀਂ ਗੀ, ਲੇਕਿਨ ਜੇ ਕਿ ਹੁੰਦੀ ਹੈ ਤੇ ਅਸੀਂ ਹਰ ਘਰ ਤੱਕ ਬੱਚਿਆਂ ਤੱਕ ਪਹੁੰਚਾਵਾਂਗੇ। ਹਾਂਜੀ।
ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਉਹ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ ਵੀ ਮੈਂ ਇਕੱਲਾ ਸਰਪੰਚ ਨਹੀਂ?
ਹਾਂਜੀ। ਵੇਖੋ ਜੀ, ਪਿੰਡ ਦੇ ਭਰਾਵਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ, ਉਹਦੀ ਸਹਿਮਤੀ ਨਾਲ ਮੈਂ ਸਾਰੇ ਕੰਮ ਜਿਹੜੇ ਆ ਉਹ ਪਿੰਡ ਦੇ ਜਿਹੜੇ ਅਧੂਰੇ ਕੰਮ ਦੇ ਰਹਿੰਦੇ ਉਹਦੀ ਸਹਿਮਤੀ ਨਾਲ ਸਾਰੇ ਕਰਾਂਗਾ। ਪਿੰਡ ਦੇ ਸਾਰੇ ਸਰਪੰਚ ਜਿਹੜੇ ਬਣਾਇਆ ਮੈਨੂੰ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਮੈਂ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।